ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਈਕੋ ਤੇ ਕਰ ਲੈਣਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਇਹਦੀ ਆਵਾਜ਼ ਆ ਰਹੀ? ਇਹਨੂੰ ਲਾਓ। ਹਾਂ।
ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਤੇ ਭਾਗ ਨੀ ਹੋਇਆ।
ਵੱਡੇ ਭਾਗ ਨੇ ਜਿੰਦ
ਪਿਆਰਿਆਂ
ਪਿਆਰਿਆਂ
ਪਿਆਰਿਆਂ ਜੀ
ਪਿਆਰਿਆਂ ਦਾ। ਬੜੇ ਤਾਂ ਸਤਿਗੁਰਾਂ ਦੀ ਬੜੀ ਅਪਾਰ ਕੀਰਤਨ ਕਰਨ ਦਾ ਸਮਾਂ ਮੌਕਾ ਬਖਸ਼ਿਆ ਗਿਆ, ਕਿਉਂਕਿ ਕਿ ਭਾਈ ਛੇਤੀ ਤੋਂ ਛੇਤੀ ਤੋਂ ਛੇਤੀ। ਇਹ ਹੈ ਕੰਮ ਪਿਆਰ ਹੈ ਕੰਮ ਜੀ ਪਿਆਰਿਆਂ ਦਾ।
ਇਹ ਕੰਮ ਜੀ ਪਿਆਰਿਆਂ ਦਾ, ਇਹ ਕੰਮ ਜੀ ਪਿਆਰਿਆਂ ਦਾ।
ਗੱਜ ਕੇ।
ਓ ਹੈ ਕੰਮ ਜੀ ਪਿਆਰਿਆਂ ਦਾ।
ਉਹ ਨਾਮ ਜਪਣਾ ਹੈ ਕੰਮ ਪਿਆਰਿਆਂ ਦਾ, ਜਪਣਾ ਤੇ ਨਾਮ ਜਪਾਉਣਾ।
ਜਪਣਾ ਤੇ ਨਾਮ ਜਪਾਉਣਾ, ਇਹ ਕੰਮ ਪਿਆਰਿਆਂ।
ਜਿਹੜੇ ਪਰਮਾਤਮਾ ਦੇ ਪਿਆਰੇ ਇਸ ਧਰਤੀ ਤੇ ਆਉਂਦੇ ਨੇ ਨਾ, ਇਸ ਸੰਸਾਰ ਦੇ ਅੰਦਰ ਹਰ ਕਿਸੇ ਨੂੰ ਵੱਖੋ ਵੱਖਰਾ ਕੰਮ ਮਹਾਰਾਜ ਨੇ ਬਖਸ਼ਿਆ ਹੈ। ਤੇ ਉਹਨਾਂ ਮਹਾਂਪੁਰਖਾਂ ਦੀ ਕੀ ਡਿਊਟੀ ਲਾਈ ਹੈ? ਆਪ ਜਪੈ, ਅਵਰੈ ਨਾਮ ਜਪਾਵੇ। ਉਸ ਅਕਾਲ ਪੁਰਖ ਨੇ ਮਹਾਂਪੁਰਖਾਂ ਦੀ ਇਹ ਡਿਊਟੀ ਲਾਈ ਹੈ ਕਿ ਆਪ ਵੀ ਨਾਮ ਜਪਣਾ ਹੈ ਤੇ ਨਾਲ ਦੂਜਿਆਂ ਨੂੰ ਵੀ ਜਪਾਉਣਾ ਹੈ। ਪਿਆਰਿਆਂ ਦਾ ਕੰਮ ਹੀ ਇਹ ਹੈ ਸਾਧ ਸੰਗਤ ਕਿ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਦੇਣਾ, ਇਸ ਤੋਂ ਵੱਡੀ ਕੋਈ ਸੇਵਾ। ਤੇ ਮਹਾਂਪੁਰਖਾਂ ਦੇ ਕੋਲ ਐਸੀ ਮਹਾਰਾਜ ਦੀ ਬਖਸ਼ਿਸ਼ ਕਿਰਪਾ ਹੁੰਦੀ ਹੈ ਨਾ ਸਾਧ ਸੰਗਤ, ਆਪਣੇ ਮੁਖ ਦੇ ਵਿੱਚੋਂ ਜੇ ਕੋਈ ਬਚਨ ਕਰ ਦੇਣ ਨਾ, ਤੇ ਉਹ ਬਚਨ ਆਪਾਂ ਮੰਨ ਲਈਏ, ਸਾਧ ਸੰਗਤ, ਜੀਵਨ ਬਦਲ ਜਾਂਦਾ ਹੈ। ਕਿਉਂਕਿ ਸਤਿਗੁਰਾਂ ਦਾ ਫਰਮਾਨ ਹੈ ਨਾ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਨ੍ਹਾਂ ਜਿਨ੍ਹਾਂ ਨੇ ਵੀ ਬਚਨ ਮਹਾਂਪੁਰਖਾਂ ਦੇ ਕਮਾਏ, ਸਾਧ ਸੰਗਤ, ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲੇ ਮਹਾਂਪੁਰਖ ਬ੍ਰਹਮ ਗਿਆਨੀ, ਸਾਧ ਸੰਗਤ, ਐਸੇ ਮਹਾਂਪੁਰਖ ਸਨ ਸਾਧ ਸੰਗਤ, ਜਿਨ੍ਹਾਂ ਦੀ ਵਡਿਆਈ ਜਿੰਨੀ ਕੀਤੀ ਜਾਵੇ ਉਨੀ ਥੋੜੀ ਹੈ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਸਾਧ ਸੰਗਤ, ਉਹਨਾਂ ਮਹਾਂਪੁਰਖਾਂ ਦਾ ਜੇ ਜੀਵਨ ਪੜ੍ਹੀਏ ਨਾ, ਆਪਣੇ ਜੀਵਨ ਦੇ ਅੰਦਰ ਪਤਾ ਨਹੀਂ ਕਿੰਨਿਆਂ ਕੁ ਪ੍ਰਾਣੀਆਂ ਨੂੰ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੋੜ ਗਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ, ਜਿਨ੍ਹਾਂ ਦੀ ਵਡਿਆਈ ਗਾਉਂਦੇ ਗਾਉਂਦੇ ਉਹਨਾਂ ਦਾ ਅੰਮ੍ਰਿਤ ਛਕਾਇਆ। ਇਹ ਬੜੀ ਵੱਡੀ ਕਿਰਪਾ ਹੈ ਸਾਧ ਸੰਗਤ। ਕੀਤਾ ਜਾ ਕੋਈ ਪ੍ਰਾਣੀਆਂ ਨੂੰ ਮਹਾਰਾਜ ਦੇ ਨਾਲ ਜੋੜਤਾ। ਜਿਹੜੇ ਮਾੜੇ ਕੰਮ ਕਰਦੇ ਸੀ ਨਾ ਸਾਧ ਸੰਗਤ, ਸਤਿਗੁਰਾਂ ਦੀ ਬਾਣੀ ਦੇ ਨਾਲ ਜੋੜ ਕੇ ਕਿ ਜਪਜੀ ਸਾਹਿਬ ਦਾ ਪਾਠ ਪੜ੍ਹਿਆ ਨਹੀਂ ਪੜ੍ਹਿਆ ਕਰੋ, ਕਿਉਂਕਿ ਸਾਧ ਸੰਗਤ ਗੁਰਾਂ ਦੀ ਬਾਣੀ ਖਤਮ ਕਰ ਦਿੰਦੀ ਹੈ। ਕਿਉਂਕਿ ਇਸ ਤਰ੍ਹਾਂ ਜਦੋਂ ਆਪਾਂ ਕੋਈ ਚੰਗਾ ਕੰਮ ਕਰਨ ਲੱਗਦੇ ਹਾਂ ਨਾ, ਹੁੰਗਾਰਾ ਨਹੀਂ ਦਿੰਦਾ ਇਹ ਮਨ ਕਿ ਚੰਗਾ ਕੰਮ ਕਰੀਏ। ਪਰ ਸਾਧ ਸੰਗਤ ਜਦੋਂ ਮਹਾਪਾਜ ਪੰਚਮ ਪਾਤਸ਼ਾਹ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਕੀਤੀ ਹੈ ਸਾਧ ਸੰਗਤ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਦਾਣੀ, ਸੰਤ ਹਮਾਰਾ। ਆਪਾਂ ਬਚਨ ਕਰਦੇ ਹਾਂ ਮਹਾਂਪੁਰਖੋਂ ਸਾਡਾ ਇਹ ਕਾਰਜ ਰਾਸ ਨਹੀਂ ਹੁੰਦਾ, ਤੇ ਮਹਾਂਪੁਰਖ ਇਹ ਨਹੀਂ ਕਰਦੇ ਕਿ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਕਿ ਸਾਧ ਸੰਗਤ ਪਰਮੇਸ਼ਰ ਤੇ ਉਹਨਾਂ ਦੇ ਵਿੱਚ ਕੋਈ ਭੇਦ ਨਹੀਂ ਰਹਿ ਗਿਆ, ਕਿਉਂਕਿ ਹਰ ਕਾ ਸੇਵਕ ਹਰ ਜੈਸਾ, ਪਰਮਾਤਮਾ ਦੇ ਗੁਣ ਉਹਨਾਂ ਦੇ ਅੰਦਰ ਆ ਜਾਂਦੇ ਨੇ। ਨਹੀਂ ਤਾਂ ਸਾਰੀ ਦੁਨੀਆ ਐਸੀ ਹੈ ਸਾਧ ਸੰਗਤ, ਜੇ ਕਿਸੇ ਦਾ ਚੰਗਾ ਵੀ ਹੋ ਰਿਹਾ ਹੋਵੇ ਨਾ, ਉਸ ਜਗ੍ਹਾ ਪਹੁੰਚ ਕੇ ਉਹਦਾ ਕੰਮ ਵਿਗਾੜ ਦਿੰਦੇ ਨੇ। ਪਰ ਜਿਹੜੇ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਗਏ ਸਾਧ ਸੰਗਤ, ਉਹ ਸਾਰਿਆਂ ਦੇ ਭਲਾ ਮਨਾਉਂਦੇ ਨੇ, ਤੇ ਜਿਨ੍ਹਾਂ ਨੇ ਸਾਰਿਆਂ ਦਾ ਭਲਾ ਮਨਾਇਆ ਹੈ ਤੇ ਪਰਮਾਤਮਾ ਉਹਨਾਂ ਦਾ ਬੁਰਾ ਕਰਨ ਨਹੀਂ ਦਿੰਦਾ। ਇਸ ਕਰਕੇ ਪ੍ਰੇਮ 'ਚ ਵੀ ਕੀ ਪੜ੍ਹਦੇ ਨੇ ਸਾਧ ਸੰਗਤ, ਮਹਾਂਪੁਰਖਾਂ ਦੀ ਸਦਾ ਵਡਿਆਈਆਂ ਕਰੀਏ। ਜਦੋਂ ਵੀ ਸੰਗ ਸੰਤਾਂ ਦਾ ਚੱਲ ਰਿਹਾ ਹੋਵੇ ਨਾ ਸਾਧ ਸੰਗਤ, ਆਪਣੇ ਕੰਮਾਂ ਕਾਰਜਾਂ ਵਿੱਚੋਂ ਸਮਾਂ ਕੱਢਦੇ ਜ਼ਰੂਰ ਜਾਈਏ ਸਮਾਗਮ ਦੇ ਅੰਦਰ, ਕਿਉਂਕਿ ਸਮਾਗਮ ਦੇ ਅੰਦਰ ਜਦੋਂ ਆਪਾਂ ਬੈਠਦੇ ਹਾਂ ਨਾ, ਜਾ ਕੇ ਸਤ ਸੰਗਤ ਕਰਦੇ ਹਾਂ, ਮਹਾਂਪੁਰਖਾਂ ਦੇ ਕੋਈ ਐਸੇ ਬਚਨ ਹੁੰਦੇ ਨੇ ਸਾਧ ਸੰਗਤ ਜਿਹੜਾ ਸਾਡਾ ਜੀਵਨ ਬਦਲ ਕੇ ਰੱਖ ਦਿੰਦੇ ਨੇ। ਉਹ ਸੰਗ ਸੰਤਾਂ ਦਾ ਕਦੇ ਨਾ ਛੱਡੀਏ, ਸੰਗ ਸੰਤਾਂ ਦਾ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਸੰਤਾਂ ਦਾ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਸੰਤਾਂ ਦਾ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਸੰਗ ਸੰਤਾਂ ਦਾ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਕਦੇ ਨਾ ਛੱਡੀਏ, ਚੱਲੀਏ।
ਵਾਹ ਵਾਹ।
ਸੰਤਾਂ ਦਾ ਕਦੇ ਨਾ ਛੱਡੀਏ,
ਪਿੱਛੇ ਪਿੱਛੇ ਜੀ ਲੱਗ ਚੱਲੀਏ, ਪਿੱਛੇ ਪਿੱਛੇ ਜੀ ਲੱਗ ਚੱਲੀਏ।
ਪਿੱਛੇ ਪਿੱਛੇ ਜੀ ਲੱਗ ਚੱਲੀਏ, ਪਿੱਛੇ ਪਿੱਛੇ ਜੀ ਲੱਗ ਚੱਲੀਏ।
ਓ ਪਿਆਰੇ ਪਿੱਛੇ ਪਿੱਛੇ।
ਉਹ ਸੰਗ ਸੰਤਾਂ ਦਾ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਸੰਤਾਂ ਦਾ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ।
ਸੰਤਾਂ ਦਾ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ ਚੱਲੀਏ। ਸੰਗ ਸੰਤਾਂ ਦਾ ਕਦੇ ਨਾ ਛੱਡੀਏ, ਪਿੱਛੇ ਪਿੱਛੇ ਲੱਗ
ਸੰਤਾਂ ਦਾ ਕਦੇ ਨਾ ਛੱਡੀਏ, ਲੱਗ ਚੱਲੀਏ।
ਪਿੱਛੇ ਪਿੱਛੇ
ਉਹ ਸੰਗ ਸੰਤਾਂ ਦਾ ਕਦੇ ਨਾ ਛੱਡੀਏ,
ਹੋ ਪਿੱਛੇ ਪਿੱਛੇ ਲੱਗ ਚੱਲੀਏ।
ਸਾਧ ਸੰਗਤ, ਜਦੋਂ ਸਤ ਸੰਗਤ ਕਰਦੇ ਆ ਨਾ ਆਪਾਂ ਮਹਾਂਪੁਰਖਾਂ ਦੀ, ਫਿਰ ਇੱਕ ਸਿਦਕ ਮਿਲਦਾ ਹੈ, ਇੱਕ ਵਿਸ਼ਵਾਸ ਮਿਲਦਾ, ਇੱਕ ਬਲੀਵ ਮਿਲਦਾ ਹੈ। ਸਾਧ ਸੰਗਤ, ਦੁਨਿਆਵੀ ਪੱਖ ਤੇ ਆਪਾਂ ਸਮਝਾਈਏ, ਜਦੋਂ ਸਰੀਰਕ ਕੋਈ ਛੋਟੀ ਮੋਟੀ ਸਮੱਸਿਆ ਆਪਾਂ ਨੂੰ ਹੋ ਜਾਂਦੀਆਂ ਨਾ, ਜਿਵੇਂ ਕੋਈ ਬੁਖਾਰ ਚੜ ਗਿਆ, ਸਾਧ ਸੰਗਤ, ਘਰੇਲੂ ਉਪਚਾਰ ਹਰ ਕੋਈ ਜਾਣਦਾ ਹੈ। ਆਪਾਂ ਆਪਣੇ ਵੱਲੋਂ ਗੋਲੀ ਵੀ ਖਾ ਲੈਂਦੇ ਆ, ਪਰ ਕਈ ਵਾਰ ਆਰਾਮ ਨਹੀਂ ਆਉਂਦਾ, ਕਿਉਂਕਿ ਵਿਸ਼ਵਾਸ ਨਹੀਂ ਨਾ ਹੈ। ਜਦੋਂ ਭਰੋਸਾ ਹੋਵੇਗਾ ਉਦੋਂ ਇਲਾਜ ਹੋਵੇਗਾ। ਤੇ ਆਪਾਂ ਜਦੋਂ ਡਾਕਟਰ ਦੇ ਕੋਲ ਜਾਂਦੇ ਆ, ਉਹੀ ਗੋਲੀ ਸਾਨੂੰ ਬੜੇ ਭਰੋਸੇ ਦੇ ਨਾਲ ਉਹ ਦਿੰਦਾ ਹੈ, ਜਾ ਭਾਈ ਇਹ ਗੋਲੀ ਖਾਏਗਾ, ਇੰਨੀ ਫੀਸ ਹੈ, ਤੇਰਾ ਆਰਾਮ ਹੋ ਜਾਵੇਗਾ। ਸਾਧ ਸੰਗਤ ਮੰਨੋ, ਉਹ ਗੋਲੀ ਖਾਈਏ ਚਾਹੇ ਨਾ ਖਾਈਏ, ਸਾਨੂੰ ਆਰਾਮ ਉਦੋਂ ਹੀ ਸ਼ੁਰੂ ਪਹਿਲੇ ਹੀ ਹੋ ਜਾਣਾ। ਗੱਜ ਕੇ ਆਖੋ ਸਤਨਾਮ।
ਕਿਉਂਕਿ ਭਰੋਸਾ ਹੈ, ਵਿਸ਼ਵਾਸ ਹੈ। ਤੇ ਸਤਿਪੁਰਖਾਂ ਦਾ ਇਸ ਸੰਸਾਰ ਵਿੱਚ ਕੰਮ ਕੀ ਹੈ ਕਿ ਪਰਮਾਤਮਾ ਪ੍ਰਤੀ ਸਾਨੂੰ ਜੋੜਨਾ, ਵਿਸ਼ਵਾਸ ਕਰਾਉਣਾ। ਸਾਧ ਸੰਗਤ, ਸਮਾਂ ਘੱਟ ਹੈ, ਮਹਾਂਪੁਰਖ ਵੀ ਆਉਣ ਵਾਲੇ ਹਨ। ਆਪਾਂ ਥੋੜਾ ਜਿਹਾ ਸਮਾਂ ਸਤਿਗੁਰਾਂ ਦੀ ਵਡਿਆਈ ਦੇ ਵਿੱਚ ਬਤੀਤ ਕਰਨਾ ਹੈ। ਜਿੰਨੇ ਸਮੇਂ ਵੀ ਹਾਜ਼ਰੀ ਮਿਲੀ ਹੈ ਦਾਸ ਨੂੰ, ਉਸ ਸਮੇਂ ਦੇ ਦਾਇਰੇ ਵਿੱਚ ਰਹਿ ਕੇ ਸਮਾਪਤੀ ਹੋ ਜਾਵੇਗੀ। ਉਸ ਤੋਂ ਉਪਰੰਤ ਸ਼੍ਰੀਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋ ਵਾਲੇ ਮਹਾਂਪੁਰਖ ਆਪ ਸੰਗਤਾਂ ਨੂੰ ਅਨਮੋਲਕ ਬਚਨਾਂ ਰਾਹੀਂ ਗੁਰਚਰਨਾਂ ਦੇ ਨਾਲ ਜੋੜ ਕੇ ਜਾਣਗੇ, ਸੰਤਾਂ ਭਗਤਾਂ ਦੀ ਵਡਿਆਈ ਕਰਾਉਣਗੇ। ਸੋ ਸਾਧ ਸੰਗਤ, ਇੱਕ ਸਮੇਂ ਦੀ ਗੱਲ ਹੈ, ਇੱਕ ਰਾਜਾ ਸੀ ਸਾਧ ਸੰਗਤ। ਉਹ ਰਾਜਾ ਸਾਧ ਸੰਗਤ ਬਾਦਸ਼ਾਹ ਸੀ, ਮਹਾਰਾਜ ਦੀ ਬੜੀ ਰਹਿਮਤ ਕਿਰਪਾ ਸੀ ਉਸ ਤੇ ਪਰਮਾਤਮਾ ਦੀ। ਪਰ ਸਾਧ ਸੰਗਤ, ਇਸ ਦੁਨੀਆ ਦੇ ਸੰਸਾਰ ਦੇ ਅੰਦਰ ਹਰ ਕਿਸੇ ਨੂੰ ਸਾਰਾ ਕੁਝ ਨਹੀਂ ਮਿਲ ਜਾਂਦਾ, ਕਿਉਂਕਿ ਮਹਾਰਾਜ ਕੀ ਬਚਨ ਕਰਦੇ ਨੇ ਕਿ ਭਾਈ ਜੇ ਤੈਨੂੰ ਸਾਰਾ ਕੁਝ ਮਿਲ ਗਿਆ ਫਿਰ ਤੂੰ ਪਰਮਾਤਮਾ ਨੂੰ ਭੁੱਲ ਜਾਏਗਾ। ਗੱਜ ਕੇ ਆਖੋ ਸਤਨਾਮ। ਸਾਧ ਸੰਗਤ, ਬਾਦਸ਼ਾਹ ਦੇ ਘਰੇ ਔਲਾਦ ਨਹੀਂ, ਪੁੱਤਰ ਨਹੀਂ, ਨਿਸ਼ਾਨ ਨਹੀਂ ਕਰਦਾ, ਤੇ ਸਕੀ ਸੰਬੰਧੀ ਕੀ ਕਹਿੰਦੇ ਨੇ? ਹੈ ਰਾਜਨ, ਤੇਰੇ ਜਾਣ ਮਗਰੋਂ ਇਹ ਰਾਜ ਭਾਗ ਤੇਰਾ ਤਾਂ ਵੰਸ਼ ਹੀ ਕੋਈ ਨਹੀਂ ਹੈ, ਇਹ ਰਾਜ ਭਾਗ ਸਾਰਾ ਤੂੰ ਕਿਹਨੂੰ ਦੇ ਕੇ ਜਾਵੇਂਗਾ? ਸਾਧ ਸੰਗਤ, ਇਹ ਮਿਹਣਾ ਬਹੁਤ ਵੱਡਾ ਹੈ। ਉਹਨਾਂ ਮਹਾਂਬਾਬਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਘਰ ਔਲਾਦ ਨਹੀਂ ਨਾ। ਸਾਧ ਸੰਗਤ, ਕੋਈ ਦੁਨੀਆ ਦਾ ਐਸਾ ਥਾਂ ਨਹੀਂ ਜਿੱਥੇ ਮਾਂ ਪਿਓ ਇਹ ਆਸ ਛੱਡ ਦੇਣ ਕਿ ਕਿਤੋਂ ਇੱਥੋਂ ਹੀ ਖੈਰ ਪੈ ਜਾਵੇ। ਦੁਨੀਆ ਘੁੰਮ ਲੈਂਦੇ ਨੇ ਸਾਧ ਸੰਗਤ, ਪਰ ਜਦੋਂ ਸਤਿਗੁਰਾਂ ਨੇ ਰਹਿਮਤ ਕਰਨੀ ਹੈ, ਕਿਰਪਾ ਕਰਨੀ ਹੈ ਨਾ, ਤੇ ਦਾਤ ਮਿਲ ਜਾਂਦੀ ਹੈ। ਉਹ ਰਾਜੇ ਨੂੰ ਮਿਹਣਾ ਮਾਰਿਆ ਕਿ ਤੇਰੇ ਕੋਲ ਔਲਾਦ ਨਹੀਂ, ਤੇਰੇ ਕੋਲ ਵੰਸ਼ ਨਹੀਂ ਹੈ, ਤੇਰਾ ਰਾਜ ਭਾਗ ਕਿਸ ਨੂੰ ਦੇ ਕੇ ਜਾਵੇਂਗਾ? ਸਾਧ ਸੰਗਤ, ਹੁਣ ਇਸ ਦੁਨੀਆ ਦੇ ਅੰਦਰ ਨਾ ਚੰਗੇ ਕੰਮ ਕਰਨ ਵਾਲੇ ਵੀ ਬੈਠੇ ਨੇ ਤੇ ਮਾੜੇ ਕੰਮ ਕਰਨ ਵਾਲੇ ਵੀ ਬੈਠੇ ਨੇ। ਚੰਗੇ ਕੰਮ ਕਰਨ ਵਾਲਿਆਂ ਦੀ ਵੈਲਿਊ ਕਿਉਂ ਹੈ ਜੇ ਮਾੜੇ ਕੰਮ ਕਰਨ ਵਾਲੇ ਨੇ? ਸੱਚ ਦੀ ਵੈਲਿਊ ਕਿਉਂ ਹੈ ਜੇ ਝੂਠ ਬੋਲਣ ਵਾਲੇ ਨੇ? ਸਾਧ ਸੰਗਤ, ਦੋ ਪੱਖ ਵਿੱਚ ਸੰਸਾਰ ਵੰਡਿਆ, ਜੇ ਦਿਨ ਹੈ ਤਾਂ ਰਾਤ ਹੈ। ਸਾਧ ਸੰਗਤ, ਹਰ ਚੀਜ਼ਾਂ ਦੋ ਦੋ ਪਰਮੇਸ਼ਰ ਨੇ ਬਣਾਈਆਂ ਨੇ, ਜੇ ਦੁੱਖ ਹੈ ਤਾਂ ਸੁੱਖ ਹੈ।
ਹੁਣ ਕਿਸੇ ਮਾੜੇ ਨੇ, ਕਿਉਂਕਿ ਆਪਾਂ ਸਿਆਣਾ ਨਹੀਂ ਕਹਿ ਸਕਦੇ, ਜਿਹੜਾ ਕਿਸੇ ਦਾ ਭਲਾ ਨਾ ਚਾਹੁੰਦਾ ਹੋਵੇ ਉਹ ਸਿਆਣਾ ਨਹੀਂ ਹੋ ਸਕਦਾ, ਉਹ ਭਗਤ ਨਹੀਂ ਹੋ ਸਕਦਾ, ਉਹਨੂੰ ਮਾੜਾ ਹੀ ਕਹਿ ਸਕਦੇ ਹਾਂ। ਰਾਜਾ ਨੂੰ ਆ ਕੇ ਮਿਲਿਆ, ਕਹਿਣ ਲੱਗਿਆ, ਰਾਜਨ ਮੇਰੇ ਕੋਲ ਇੱਕ ਸਿਆਣਾ ਹੈ, ਉਹ ਤੇਰਾ ਕੰਮ ਕਰ ਸਕਦਾ ਹੈ। ਰਾਜੇ ਨੂੰ ਬੜੀ ਖੁਸ਼ੀ ਹੋਈ, ਜਾਓ ਬੁਲਾਓ। ਸਾਧ ਸੰਗਤ, ਉਹ ਪਹੁੰਚ ਗਿਆ ਰਾਜਨ ਦੇ ਦਰਬਾਰ ਦੇ ਅੰਦਰ। ਬਾਦਸ਼ਾਹ ਬੈਠਿਆ ਹੈ ਆਪਣੇ ਸਿੰਘਾਸਨਾਂ ਤੇ, ਤੇ ਕਹਿਣ ਲੱਗਿਆ, ਮੇਰੇ ਘਰ ਔਲਾਦ ਨਹੀਂ, ਤੁਸੀਂ ਦੱਸੋ, ਜੋ ਕੁਝ ਵੀ ਦੱਸੋਗੇ ਉਹ ਮੈਂ ਕਰਾਂਗਾ। ਸਾਧ ਸੰਗਤ, ਉਹ ਕੀ ਕਹਿਣ ਲੱਗਿਆ, ਰਾਜਨ ਇੱਕ ਨਿਆਣੇ ਦੀ, ਇੱਕ ਬੱਚੇ ਦੀ ਬਲੀ ਦੇਣੀ ਪਵੇਗੀ ਤਾਂ ਤੇਰੇ ਘਰ ਔਲਾਦ ਹੋਵੇਗੀ। ਜੇ ਬਲੀ ਦੇ ਸਕਦਾ ਹੈ ਤਾਂ ਤੇਰੇ ਘਰ ਨਿਸ਼ਾਨ ਹੋ ਜਾਵੇਗਾ, ਨਹੀਂ ਤਾਂ ਤੇਰੇ ਘਰ ਕਦੇ ਵੀ ਨਿਸ਼ਾਨ ਨਹੀਂ ਹੋਣਾ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਸਾਧ ਸੰਗਤ, ਹੁਣ ਉਸ ਰਾਜੇ ਨੇ ਆਪਣੇ ਸੈਨਿਕਾਂ ਨੂੰ, ਆਪਣੇ ਸੇਵਾਦਾਰਾਂ ਨੂੰ, ਆਪਣੇ ਕਰਮਚਾਰੀਆਂ ਨੂੰ ਭੇਜਿਆ, ਜਾਓ ਆਪਣੇ ਨਗਰ ਦੇ ਵਿੱਚ ਚਾਨਣਾ ਮਾਰ ਕੇ ਆਓ, ਕੋਈ ਆਪਣਾ ਪੁੱਤਰ, ਕੋਈ ਨਿਆਣਾ ਦੇ ਸਕਦਾ, ਮੂੰਹ ਮੰਗੀ ਰਕਮ ਦਿੱਤੀ ਜਾਵੇਗੀ। ਸਾਧ ਸੰਗਤ, ਸੈਨਿਕਾਂ ਨੇ ਸਾਰਾ ਨਗਰ ਘੁੰਮ ਲਿਆ, ਪਰ ਕੋਈ ਮਾਂ ਤਿਆਰ ਨਹੀਂ ਹੋਈ, ਕੋਈ ਪਿਓ ਤਿਆਰ ਨਹੀਂ ਹੋਇਆ। ਚਾਹੇ ਅੱਤ ਦੀ ਗਰੀਬੀ ਹੋਵੇ, ਪਰ ਮਾਂ ਤੇ ਪਿਓ ਕਦੇ ਵੀ ਆਪਣੀ ਸੰਤਾਨ ਵੇਚ ਨਹੀਂ ਸਕਦੇ, ਦੇ ਨਹੀਂ ਸਕਦੇ। ਪਰ ਸਾਧ ਸੰਗਤ, ਇੱਕ ਪਰਿਵਾਰ ਜਾ ਗਿਆ, ਕਹਿਣ ਲੱਗਿਆ, ਜੇ ਆਪਣੀ ਸੰਤਾਨ ਤੁਹਾਨੂੰ ਦੇ ਦਈਏ ਸਾਨੂੰ ਕੀ ਮਿਲੇਗਾ? ਉਹ ਸੈਨਿਕ ਕਹਿਣ ਲੱਗੇ, ਬਾਦਸ਼ਾਹ ਨੇ ਕਿਹਾ ਮੂੰਹ ਮੰਗੀ ਰਕਮ ਦਿੱਤੀ ਜਾਵੇਗੀ। ਤੇ ਸਾਧ ਸੰਗਤ, ਉਹ ਪਰਿਵਾਰ ਵਾਲੇ ਮੰਨ ਗਏ ਕਿ ਲੈ ਜਾਓ ਸਾਡਾ ਇੱਕ ਨਿਆਣਾ। ਸਾਧ ਸੰਗਤ, ਹੁਣ ਉਹ ਸੈਨਿਕ ਉਹ ਨਿਆਣਾ ਲੈ ਕੇ ਰਾਜਨ ਦੇ ਦਰਬਾਰ ਵਿੱਚ ਪਹੁੰਚ ਗਏ, ਬਾਦਸ਼ਾਹ ਦੇ ਮਹਿਲਾਂ ਨੂੰ ਪਹੁੰਚ ਗਏ। ਤੇ ਰਾਜਨ ਬੈਠਿਆ ਹੈ, ਆਪਣੇ ਆਸਣਾਂ ਤੇ ਬੈਠਿਆ ਹੈ ਤੇ ਬੱਚੇ ਨੂੰ ਦੇਖ ਰਿਹਾ ਹੈ। ਤੇ ਸਾਧ ਸੰਗਤ ਕਹਿਣ ਲੱਗਿਆ ਕਿ ਹੇ ਬੱਚੇ ਬਾਲਕ, ਤੈਨੂੰ ਪਤਾ ਹੈ ਤੈਨੂੰ ਇਸ ਦਰਬਾਰ ਦੇ ਅੰਦਰ, ਮਹਿਲ ਦੇ ਅੰਦਰ ਕਿਉਂ ਬੁਲਾਇਆ ਗਿਆ?
ਨਹੀਂ ਜੀ, ਮੈਨੂੰ ਨਹੀਂ ਪਤਾ। ਰਾਜਨ ਕਹਿਣ ਲੱਗਿਆ ਕਿ ਤੇਰੀ ਬਲੀ ਦਿੱਤੀ ਜਾਣੀ ਹੈ ਇਸ ਮਹਿਲ ਦੇ ਘਰ ਦੇ ਅੰਦਰ। ਸਾਧ ਸੰਗਤ, ਜੇ ਭੋਜਨ ਦੋ ਟਾਈਮ ਵੀ ਪੱਕਦਾ ਹੋਵੇ ਨਾ, ਤਾਂ ਸਤਿਗੁਰਾਂ ਦਾ ਸ਼ੁਕਰਾਨਾ ਕਰਿਆ ਕਰੋ। ਜਿਨ੍ਹਾਂ ਘਰ ਦੇ ਅੰਦਰ ਪ੍ਰਸ਼ਾਦਾ ਪਾਣੀ ਟਾਈਮ ਦੇ ਨਾਲ ਮਿਲਦਾ ਹੈ ਨਾ, ਉਹ ਸ਼ਿਕਵੇ ਨਾ ਕਰਿਆ ਕਰੋ ਮਹਾਰਾਜ ਦੇ ਨਾਲ, ਕਿਉਂਕਿ ਸਾਧ ਸੰਗਤ, ਇਸ ਦੁਨੀਆ ਦੇ ਅੰਦਰ ਐਸੇ ਲੋਕ ਬੈਠੇ ਨੇ, ਇੱਕ ਟਾਈਮ ਦਾ ਪ੍ਰਸ਼ਾਦਾ ਛਕ ਲਿਆ, ਦੂਜੇ ਟਾਈਮ ਦਾ ਪਤਾ ਨਹੀਂ। ਗੱਜ ਕੇ ਆਖੋ ਸਤਨਾਮ। ਦੂਜੇ ਟਾਈਮ ਦਾ ਨਹੀਂ ਪਤਾ ਕਿ ਪ੍ਰਸ਼ਾਦਾ ਦੇਣਾ, ਪਰ ਸ਼ੁਕਰਾਨਾ ਸਾਡੇ ਨਾਲੋਂ ਜ਼ਿਆਦਾ ਕਰਦੇ ਨੇ, ਕਿਉਂਕਿ ਮਹਾਰਾਜ ਦਾ ਫਰਮਾਨ ਹੈ ਨਾ, ਆਪਾਂ ਕਮੀਆਂ ਕੱਢਦੇ ਹਾਂ, 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਪਰਮਾਤਮਾ ਦੇ ਘਰ ਅੜੀਆਂ ਨਹੀਂ ਚੱਲਦੀਆਂ ਸਾਧ ਸੰਗਤ। ਇੱਥੇ ਤਾਂ ਜਿਹੜੇ ਨੀਵੇਂ ਹੋ ਕੇ ਆਉਂਦੇ ਨੇ, ਮੁਰਾਦਾਂ ਲੈ ਜਾਂਦੇ ਨੇ। ਜਿਹੜੇ ਉੱਚੇ ਬਣ ਕੇ ਆਉਂਦੇ ਨੇ ਤੇ ਮਹਾਰਾਜ ਉਹਨਾਂ ਦੀਆਂ ਹਾਜ਼ਰੀਆਂ ਨਹੀਂ ਪ੍ਰਵਾਨ ਕਰਦੇ। ਸਾਧ ਸੰਗਤ, ਹੁਣ ਰਾਜਨ ਉਸ ਬੱਚੇ ਦੇ ਨਾਲ ਗੱਲ ਕਰਦਾ ਹੈ।